ਬੜੇ ਹੀ ਅਹਿਮ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਾਡੇ ਮੰਤਰੀ ਸਾਹਿਬ ਅੱਜ ਜਿਹੜਾ ਐਸ ਟੀ ਪੀ ਦਾ ਉਦਘਾਟਨ ਕਰਨ ਆਏ ਨੇ, ਉਹਦੇ ਬਾਰੇ ਵਿਭਾਗ ਦੇ ਅਫਸਰਾਂ ਨੇ ਤੁਹਾਨੂੰ ਬੜੀ ਡਿਟੇਲ ਦੇ ਵਿੱਚ ਦੱਸਿਆ ਕਿ ਇਸ ਦੇ ਨਾਲ ਕਿੰਨੇ ਪਿੰਡਾਂ ਦਾ ਜਿਹੜਾ ਫਾਇਦਾ ਹੋਣਾ ਹੈ। ਅੱਗੇ ਜਿਹੜਾ ਸ਼ਹਿਰ ਦਾ ਜਿਹੜਾ ਪਾਣੀ ਸੀਗਾ ਉਹ ਵੇਸਟ ਹੁੰਦਾ ਸੀ ਤੇ ਹੁਣ ਉਹ ਟਰੀਟਮੈਂਟ ਕਰਕੇ ਉਹਨੂੰ ਆਪਾਂ ਖੇਤਾਂ ਲਈ ਕਿਵੇਂ ਵਰਤ ਸਕਦੇ ਹਾਂ, ਕਿਵੇਂ ਵਰਤਾਂਗੇ, ਉਸ ਬਾਰੇ ਤੁਹਾਨੂੰ ਬੜਾ ਡਿਟੇਲ ਦੇ ਵਿੱਚ ਦੱਸਿਆ। ਮੈਂ ਮੰਤਰੀ ਸਾਹਿਬ ਤੁਹਾਨੂੰ ਇਸ ਜ਼ਿਲ੍ਹੇ ਬਾਰੇ ਦੱਸਣਾ ਚਾਹਣਾ ਕਿ ਜਿਹੜਾ ਸਾਡਾ ਮੋਗਾ ਜ਼ਿਲ੍ਹਾ ਇਹ ਆਲਰੇਡੀ ਡਾਰਕ ਜ਼ੋਨ ਦੇ ਵਿੱਚ ਆਇਆ ਹੋਇਆ। ਸਾਡਾ ਜਿਹੜਾ ਨੀਚੇ ਵਾਲਾ ਪਾਣੀ ਆ ਇਹ ਕਾਫੀ ਮਾੜਾ ਹੋ ਗਿਆ। ਇਹ ਨਾ ਤਾਂ ਪੀਣ ਦੇ ਲਾਇਕ ਰਿਹਾ ਤੇ ਨਾ ਹੀ ਇਹ ਜ਼ਿਆਦਾ ਜੇ ਕਹੀਏ ਕਿ ਫਸਲਾਂ ਦੇ ਲਈ ਕੋਈ ਬੜਾ ਲਾਹੇਵੰਦ ਹੈ। ਸੋ ਸਾਨੂੰ ਇਸ ਚੀਜ਼ ਦੀ ਬੜੀ ਲੋੜ ਸੀ। ਬੜੇ ਚਿਰ ਤੋਂ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਇਹੀ ਮੁੱਦਾ ਉਠਾਇਆ ਸੀ ਮੈਂ ਕਿ ਜਿਹੜਾ ਨਹਿਰਾਂ ਦਾ ਜਿਹੜਾ ਪਾਣੀ ਹੈ ਇਹ ਵੱਧ ਤੋਂ ਵੱਧ ਜਿਹੜਾ ਸਾਡੇ ਖੇਤਾਂ ਤੱਕ ਪਹੁੰਚਾਇਆ ਜਾਵੇ। ਪੰਜਾਬ ਸਰਕਾਰ ਦੀ ਕਾਫੀ ਦੇਰ ਦੀ ਇਸ ਇਹ ਕੋਸ਼ਿਸ਼ ਹੈ ਕਿ ਜਿਹੜੇ ਨਹਿਰਾਂ ਦੀ ਜਿਹੜੀ ਮੋਘਿਆਂ ਤੋਂ ਜਿਹੜੀ ਪਾਈਪਲਾਈਨ ਆ ਉਹ ਵੀ ਖੇਤਾਂ ਤੱਕ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਸ ਸਾਲ ਵੀ ਪਏ ਨੇ। ਤੇ ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਸਾਡੇ ਮੋਗੇ ਮੋਗੇ ਜ਼ਿਲ੍ਹੇ ਵੱਲ ਥੋੜਾ ਜਿਹਾ ਆਪਦੇ ਖਜ਼ਾਨੇ ਦਾ ਮੂੰਹ ਖੋਲ ਕੇ ਰੱਖਿਆ ਜੇ, ਕਿਉਂਕਿ ਸਾਡਾ ਜਿਹੜਾ ਇਹ ਏਰੀਆ ਕਿਸਾਨੀ ਨਾਲ ਸੰਬੰਧਿਤ ਹੈ। ਇੱਥੇ ਕੋਈ ਸਾਡੇ ਕੋਲੇ ਵੱਡੀ ਇੰਡਸਟਰੀ ਨਹੀਂ, ਕੋਈ ਵੱਡੀ ਕੋਈ ਹੋਰ ਕਾਰੋਬਾਰ ਨਹੀਂ ਹੈਗਾ। ਸਾਡਾ ਜਿਹੜਾ ਸਾਰਾ ਜ਼ਿਮੀਂਦਾਰੇ ਤੇ ਨਿਰਭਰ ਹੈ। ਤੇ ਜੇ ਕਿਤੇ ਨਹਿਰਾਂ ਦਾ ਪਾਣੀ ਸਾਡੇ ਖੇਤਾਂ ਨੂੰ ਲੱਗ ਜੇ ਤਾਂ ਸਾਡੇ ਵਾਸਤੇ ਇਹ ਤੋਂ ਵੱਡੀ ਕੋਈ ਸੌਗਾਤ ਹੋਰ ਹੋ ਨਹੀਂ ਸਕਦੀ। ਸਾਡੇ ਵੱਲੋਂ ਸਾਡੀ ਜਿਹੜੀ ਇਹ ਜਨਤਾ ਬੈਠੀ ਹੈ, ਇਹਨਾਂ ਵੱਲੋਂ ਜਿਹੋ ਜਿਹਾ ਤੁਸੀਂ ਸਹਿਯੋਗ ਚਾਹੋਗੇ ਉਹੋ ਜਿਹਾ ਦੇਵਾਂਗੇ, ਪਰ ਆਪਦੇ ਇਸ ਵਿਭਾਗ ਨੂੰ ਮਾੜਾ ਜਿਹਾ ਸਖਤੀ ਨਾਲ ਤਾੜਨਾ ਕਰਦੇ ਜੇ, ਕਿਉਂਕਿ ਫਾਈਲਾਂ ਭਰੀ ਦੀਆਂ ਪਰ ਦਫ਼ਤਰਾਂ ਦੇ ਵਿੱਚ ਹੀ ਰੁੱਲ ਜਾਂਦੀਆਂ। ਇਹ ਜਿਹੜਾ ਵਿਭਾਗ ਹੈ ਇਹ ਬਹੁਤ ਮਹੱਤਵਪੂਰਨ ਰੋਲ ਅਦਾ ਕਰ ਸਕਦਾ ਹੈ ਸਾਡੀ ਕਿਸਾਨੀ ਨੂੰ ਬਚਾਉਣ ਲਈ, ਸਾਡੇ ਪਾਣੀ ਨੂੰ ਬਚਾਉਣ ਲਈ। ਪਰ ਹੁਣ ਤੱਕ ਇਸ ਵਿਭਾਗ ਨੇ ਉਹ ਆਪਦਾ ਬਣਦਾ ਰੋਲ ਅਦਾ ਨਹੀਂ ਕੀਤਾ ਜਿਹੜਾ ਇਹਨਾਂ ਨੂੰ ਰੋਲ ਅਦਾ ਕਰਨਾ ਬਣਦਾ ਸੀ ਜਿਹੜਾ ਇਹਨਾਂ ਦਾ। ਹੁਣ ਵੀ ਇਹ ਜਿਹੜੇ ਆਪਾਂ ਸੈਮੀਨਾਰ ਕਰਦੇ ਆ, ਆਹ ਜਿਹੜੇ ਪ੍ਰੋਗਰਾਮ ਕਰਦੇ ਆ, ਇਹਨਾਂ ਦਾ ਲਾਭ ਤਾਂ ਹੀ ਹੈ ਕਿ ਇਸ ਤੋਂ ਬਾਅਦ ਵੀ ਜਿਹੜੇ ਇਸ ਵਿਭਾਗ ਦੇ ਜਿਹੜੇ ਜੋ ਵੀ ਅਫਸਰ ਸਾਹਿਬਾਨ ਨੇ, ਸਾਡੇ ਪਿੰਡ ਵਾਈਜ਼ ਸਾਡੇ ਬੰਦਿਆਂ ਦੇ ਕੋਲ ਜਾਣ, ਪਿੰਡਾਂ ਦੇ ਪੰਚਾਇਤਾਂ ਕੋਲੇ, ਪਿੰਡਾਂ ਦੇ ਸਰਪੰਚਾਂ ਕੋਲੇ, ਜਿਹੜੇ ਨਹਿਰੀ ਪਟਵਾਰੀ ਨੇ ਉਹ ਨਿਸ਼ਾਨਦੇਹੀਆਂ ਕਰਨ ਕਿ ਇਸ ਪਿੰਡ ਦੇ ਵਿੱਚ ਜਿਹੜਾ ਨਹਿਰੀ ਪਾਣੀ ਆ, ਜਿਹੜਾ ਕਿ ਹੁਣ ਤਾਂ ਚਲੋ ਖਾਲੇ ਖੂਲੇ ਵਾਹਤੇ ਲੋਕਾਂ ਨੇ, ਕਿ ਦੁਬਾਰਾ ਉਹ ਰਿਵਾਈਵ ਕਰੀਏ ਜਿਹੜਾ ਆਪਣਾ ਇਰੀਗੇਸ਼ਨ ਸਿਸਟਮ ਸੀ, ਤੇ ਦੁਬਾਰਾ ਉਹ ਜਿਹੜਾ ਪੰਜਾਬ ਹੈ ਜਿਹਦਾ ਕਿ ਅੱਜ ਮੈਂ ਸਮਝਦਾ ਕਿ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਨੇ ਉਹਨਾਂ ਵਾਸਤੇ ਆਪਾਂ ਇੱਕ ਕੰਡੇ ਬੀਜ ਰਹੇ ਹਾਂ, ਉਹ ਚੀਜ਼ ਆਪਾਂ ਸਹੀ ਕਰ ਲਈਏ, ਤੇ ਉਹ ਸਹੀ ਤਾਂ ਹੀ ਹੋਣੀ ਹੈ ਜੇ ਆਪਾਂ ਆਪਦਾ ਪਾਣੀ ਬਚਾਵਾਂਗੇ। ਸੋ ਵਿਭਾਗ ਵੀ ਆਪਦੀ ਪੂਰੀ ਤਨਦੇਹੀ ਦੇ ਨਾਲ ਸਾਡੇ ਜ਼ਿਮੀਂਦਾਰਾਂ ਦਾ ਸਾਥ ਦੇਵੇ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਜਾਈਦਾ ਤੇ ਬੜੇ ਵੱਡੇ ਇਹ ਅਹਿਮ ਮੁੱਦੇ ਨੇ ਕਿ ਸਾਨੂੰ ਵੀ ਜੀ ਨਹਿਰਾਂ ਦਾ ਪਾਣੀ, ਸਾਨੂੰ ਵੀ ਜਿਹੜੇ ਮੋਘੇ ਸਾਡੇ ਪੱਕੇ ਕਰਾ ਕੇ ਦਿਓ। ਸੋ ਇਸ ਗੱਲ ਵੱਲ ਧਿਆਨ ਦਿਆ ਜੇ। ਮੈਂ ਇੱਕ ਵਾਰੀ ਫੇਰ।